ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਰੋਜੀ ਆਪਣੇ ਪਤੀ ਦੇ ਪਹਿਲੇ ਬੱਚਿਆਂ ਨੂੰ ਸਵੇਰੇ-ਸਵੇਰੇ ਮੰਦਰ ਦੇ ਬਾਹਰ ਭੀਖ ਮੰਗਣ ਦੇ ਲਈ ਛੱਡ ਆਉਂਦੀ ਸੀ ਤੇ ਜੇ ਉਹ ਖਾਲੀ ਹੱਥ ਘਰੇ ਵਾਪਸ ਆਉਂਦੇ ਤਾਂ ਉਹਨਾਂ ਨੂੰ ਅੱਗੋਂ ਕੁੱਟਦੀ। ਇੱਕ ਦਿਨ ਉਸਦੇ ਮਤਰੇਏ ਮੁੰਡੇ ਨੇ ਕਿਹਾ, "ਮੰਮੀ, ਆਪਣੇ ਬੱਚਿਆਂ ਨੂੰ ਵੀ ਸਾਡੇ ਨਾਲ ਭੇਜਿਆ ਕਰ, ਨਹੀਂ ਤਾਂ ਅਸੀਂ ਨਹੀਂ ਜਾਵਾਂਗੇ।" ਤਾਂ ਰੋਜੀ ਨੇ ਆਪਣੇ ਬੱਚਿਆਂ ਦੇ ਨਾਲ ਮਿਲ ਕੇ ਉਸਨੂੰ ਇੰਨਾ ਮਾਰਿਆ ਕਿ ਉਸਦੀ ਹੱਡੀ ਟੁੱਟ ਗਈ। ਉਸਨੂੰ ਘਰੋਂ ਬਾਹਰ ਸੁੱਟ ਦਿੱਤਾ ਤੇ ਦੂਜੇ ਬੱਚਿਆਂ ਨੂੰ ਕਹਿੰਦੀ, "ਜਾਓ, ਮੰਗ ਕੇ ਲਿਆਓ, ਨਹੀਂ ਤਾਂ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ।" ਮਤਰੇਏ ਬੱਚਿਆਂ ਨੇ, "ਰੱਬ ਦੇ ਨਾਮ 'ਤੇ ਕੁਝ ਪੈਸੇ ਦੇ ਦਿਓ, ਰੱਬ ਤੁਹਾਡਾ ਭਲਾ ਕਰੇਗਾ।" ਮਾਸੂਮ ਰਾਹੁਲ ਇੱਕ ਆਦਮੀ ਦਾ ਹੱਥ ਫੜ ਕੇ ਹਿਲਾਉਂਦੇ ਹੋਏ ਕਹਿਣ ਲੱਗਿਆ ਤਾਂ ਉਸਨੇ ਹੈਰਾਨੀ ਨਾਲ ਰਾਹੁਲ ਨੂੰ ਦੇਖਿਆ। ਉਹ ਕਹਿੰਦਾ, "ਤੂੰ ਤਾਂ ਵਿਜੇ ਦਾ ਮੁੰਡਾ ਹੈ ਨਾ?" "ਜੀ, ਮੈਂ ਵਿਜੇ ਦਾ ਮੁੰਡਾ ਹਾਂ।" ਰਾਹੁਲ ਨੇ ਉਸੇ ਵੇਲੇ ਹਾਂ ਵਿੱਚ ਸਿਰ ਹਿਲਾਇਆ ਤਾਂ ਸਾਹਮਣੇ ਖੜ੍ਹੇ ਆਦਮੀ ਨੇ ਇੱਕ ਥੱਪੜ ਰਾਹੁਲ ਦੇ ਮੂੰਹ 'ਤੇ ਮਾਰਿਆ। ਕਹਿਣ ਲੱਗਿਆ, "ਇਹ ਤੂੰ ਕੀ ਕਰ ਰਿਹਾ ਹੈ? ਤੂੰ ਆਪਣੇ ਪਿਓ ਦਾ ਨਾਮ ਖਰਾਬ ਕਰ ਰੱਖਿਆ ਹੈ। ਕਿੰਨੀ ਦੌਲਤ ਤੇ ਜਾਇਦਾਦ ਛੱਡ ਕੇ ਗਿਆ ਹੈ ਤੁਹਾਡਾ ਪਿਓ ਤੁਹਾਡੇ ਲਈ, ਪਰ ਤੁਸੀਂ ਹੋ ਕੀ? ਤੁਹਾਡਾ ਲਾਲਚ ਖਤਮ ਹੀ ਨਹੀਂ ਹੁੰਦਾ।" ਉਸ ਆਦਮੀ ਨੇ ਰਾਹੁਲ ਨੂੰ ਬਹੁਤ ਕੁਝ ਕਿਹਾ ਤਾਂ ਰਾਹੁਲ ਸਿਰ ਹੇਠਾਂ ਕਰਕੇ ਖੜ੍ਹਾ ਰਿਹਾ। ਸੱਤ ਸਾਲ ਦੇ ਰਾਹੁਲ ਨੇ ਹੁਣ ਉਸ ਆਦਮੀ ਨਾਲ ਕੀ ਬਹਿਸ ਕਰਨੀ ਸੀ? ਉਸਨੂੰ ਕੀ ਦੱਸਣਾ ਸੀ ਕਿ ਉਹ ਉੱਥੇ ਕਿਉਂ ਭੀਖ ਮੰਗ ਰਿਹਾ ਸੀ, ਕਿਸਨੇ ਉਸਨੂੰ ਇੰਨਾ ਮਜਬੂਰ ਕੀਤਾ ਹੈ। ਥੱਪੜ ਖਾ ਕੇ ਉੱਥੋਂ ਚਲਾ ਗਿਆ ਤੇ ਸਾਰਾ ਦਿਨ ਇੱਕ ਪਾਸੇ ਬੈਠ ਕੇ ਗੁਜ਼ਾਰ ਦਿੱਤਾ ਕਿ ਕਿਤੇ ਕੋਈ ਹੋਰ ਉਸਨੂੰ ਭੀਖ ਮੰਗਦੇ ਦੇਖ ਕੇ ਪਹਿਚਾਣ ਨਾ ਲਵੇ ਤੇ ਕੋਈ ਹੋਰ ਉਸਦੇ ਥੱਪੜ ਨਾ ਜੜ ਦੇਵੇ। ਸ਼ਾਮ ਨੂੰ ਜਦੋਂ ਘਰ ਪਹੁੰਚਿਆ ਤਾਂ ਰੋਜੀ ਨੇ ਉਸੇ ਵੇਲੇ ਉਸ ਤੋਂ ਪੈਸੇ ਮੰਗ ਲਏ। ਉਸਨੇ ਕੁਝ ਪੈਸੇ ਉਸਦੇ ਹੱਥ 'ਤੇ ਰੱਖ ਦਿੱਤੇ ਤੇ ਕਿਹਾ, "ਅੱਜ ਬੱਸ ਇੰਨੇ ਹੀ ਮਿਲੇ ਨੇ।" ਰੋਜੀ ਨੇ ਇੱਕ ਹੋਰ ਥੱਪੜ ਉਸਦੇ ਮੂੰਹ 'ਤੇ ਮਾਰਿਆ। ਕਹਿਣ ਲੱਗੀ, "ਜੇ ਭੀਖ ਨਹੀਂ ਮੰਗ ਸਕਦਾ ਤਾਂ ਭੁੱਖਾ ਮਰ। ਕਿੰਨੀ ਵਾਰ ਕਿਹਾ ਹੈ, ਇੰਨੇ ਥੋੜ੍ਹੇ ਪੈਸੇ ਲੈ ਕੇ ਮੇਰੇ ਸਾਹਮਣੇ ਨਾ ਆਇਆ ਕਰ। ਕੱਲ੍ਹ ਤੋਂ ਜ਼ਰਾ ਟਾਈਮ ਨਾਲ ਜਾਇਆ ਕਰ ਤੇ ਚਲਾਕੀ ਨਾਲ ਭੀਖ ਮੰਗਿਆ ਕਰ। ਕਿੰਨਾ ਸਮਾਂ ਹੋ ਗਿਆ ਤੈਨੂੰ ਭੀਖ ਮੰਗਣ ਦੇ ਲਈ ਬਾਹਰ ਭੇਜਦੇ ਹੋਏ, ਪਰ ਇਹੀ ਚਾਰ ਨੋਟ ਲੈ ਕੇ ਮੇਰੇ ਹੱਥ 'ਤੇ ਰੱਖ ਦਿੰਦਾ ਹੈ।" ਗੁੱਸੇ ਨਾਲ ਬੁੜਬੁੜਾਉਂਦੇ ਹੋਏ ਉਸਨੂੰ ਦੋ ਤਿੰਨ ਹੋਰ ਥੱਪੜ ਮਾਰ ਕੇ ਉਹ ਉੱਥੋਂ ਚਲੀ ਗਈ। ਅਗਲੇ ਦਿਨ ਸਵੇਰੇ ਉਸਨੇ ਫਿਰ ਬੱਚਿਆਂ ਨੂੰ ਜਗਾ ਦਿੱਤਾ ਤੇ ਮੰਦਰ ਦੇ ਬਾਹਰ ਜਾ ਕੇ ਭੀਖ ਮੰਗਣ ਲਈ ਛੱਡ ਦਿੱਤਾ। ਇਹ ਉਸਦਾ ਰੋਜ਼ ਦਾ ਹੀ ਨਿਯਮ ਸੀ। ਉਹ ਆਪਣੇ ਮਤਰੇਏ ਬੱਚਿਆਂ ਨੂੰ ਉਠਾ ਕੇ ਮੰਦਰ ਛੱਡ ਆਉਂਦੀ ਤੇ ਉਹਨਾਂ ਨੂੰ ਭੀਖ ਮੰਗਣ ਦੇ ਲਈ ਕਹਿੰਦੀ ਸੀ ਕਹਿੰਦੀ ਸੀ ਭੀਖ ਮੰਗ ਕੇ ਲਿਆਓ, ਜੇ ਭੀਖ ਨਹੀਂ ਮੰਗੋਗੇ ਤਾਂ ਰੋਟੀ ਨਹੀਂ ਮਿਲੇਗੀ ਤੇ ਤੁਹਾਡੀਆਂ ਹੱਡੀਆਂ ਤੋੜ ਕੇ ਰੱਖ ਦਿਆਂਗੀ। ਸਾਰਾ ਦਿਨ ਮਾਸੂਮ ਬੱਚੇ ਭੀਖ ਮੰਗਦੇ ਰਹਿੰਦੇ। ਸੱਤ ਸਾਲ ਦਾ ਰਾਹੁਲ, ਅੱਠ ਸਾਲ ਦਾ ਰਮਨ ਤੇ ਦਸ ਸਾਲ ਦੀ ਪ੍ਰੀਤੀ ਮੰਦਰ ਦੇ ਬਾਹਰ ਹੀ ਬੈਠੇ ਮੰਗਦੇ ਰਹਿੰਦੇ। ਉਹਨਾਂ ਦੇ ਸਕੂਲ ਜਾਣ ਦੀ ਉਮਰ ਸੀ, ਪਰ ਕਿਸੇ ਦਾ ਵੀ ਸਕੂਲ ਵਿੱਚ ਨਾਮ ਨਹੀਂ ਲਿਖਵਾਇਆ ਗਿਆ ਸੀ। ਜਦੋਂ ਤੋਂ ਵਿਜੇ ਦੀ ਮੌਤ ਹੋਈ ਸੀ, ਰੋਜ਼ੀ ਉਹਨਾਂ ਦਾ ਸਕੂਲ ਜਾਣਾ ਬੰਦ ਕਰ ਦਿੱਤਾ ਸੀ। ਰਾਹੁਲ ਤੇ ਪ੍ਰੀਤੀ ਟੌਪਰ ਸੀ। ਸਕੂਲ ਵਿੱਚ ਟੀਚਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਉਹਨਾਂ ਦੀ ਫੀਸ ਵੀ ਨਹੀਂ ਲੱਗੇਗੀ ਸਕੂਲ ਵਿੱਚ, ਬਸ ਬੱਚਿਆਂ ਨੂੰ ਸਕੂਲ ਵਿੱਚ ਪੜ੍ਹਨ ਦਿਓ। ਪਰ ਰੋਜ਼ੀ ਨੇ ਫਿਰ ਵੀ ਉਹਨਾਂ ਨੂੰ ਸਕੂਲ ਨਹੀਂ ਜਾਣ ਦਿੱਤਾ ਸੀ। ਰੋਜ਼ੀ ਨੇ ਉਹਨਾਂ ਨੂੰ ਭੀਖ ਮੰਗਣ ਦੇ ਕੰਮ 'ਤੇ ਲਗਾ ਦਿੱਤਾ ਸੀ। ਕੁਝ ਲੋਕ ਉਹਨਾਂ ਨੂੰ ਪਹਿਚਾਣ ਲਿਆ ਕਰਦੇ ਸੀ ਤੇ ਮਾਰ ਕੇ ਭਜਾਇਆ ਕਰਦੇ ਸੀ, "ਤੁਹਾਡੇ ਵਰਗੇ ਭੀਖ ਮੰਗਣ ਲੱਗੇ ਤਾਂ ਸਮਾਜ ਵਿੱਚ ਫਿਰ ਸਾਰੇ ਹੀ ਗਰੀਬ ਨੇ।" ਤਾਂ ਉਹ ਬਾਕੀ ਸਾਰਾ ਦਿਨ ਕਿਸੇ ਕੋਨੇ ਵਿੱਚ ਬੈਠ ਕੇ ਡਰਦੇ ਹੋਏ ਗੁਜ਼ਾਰ ਦਿੰਦੇ ਕਿ ਕਿਤੇ ਕੋਈ ਹੋਰ ਉਹਨਾਂ ਨੂੰ ਥੱਪੜ ਨਾ ਮਾਰ ਦੇਵੇ। ਰੋਜ਼ੀ ਦੇ ਕੋਲ ਵੀ ਲੋਕ ਬੱਚਿਆਂ ਦੀਆਂ ਸ਼ਿਕਾਇਤਾਂ ਲੈ ਕੇ ਆਉਂਦੇ ਸੀ ਤਾਂ ਉਹ ਅਣਜਾਣ ਬਣ ਜਾਂਦੀ ਤੇ ਕਹਿੰਦੀ, "ਮੈਨੂੰ ਨਹੀਂ ਪਤਾ ਇਹ ਕਿੱਥੇ ਰਹਿੰਦੇ ਨੇ। ਮੈਂ ਬਹੁਤ ਕੋਸ਼ਿਸ਼ ਕਰਦੀ ਪਰ ਘਰੇ ਬਿਠਾਉਣ ਦੀ, ਪਰ ਇਹ ਬੱਚੇ ਮੇਰੀ ਗੱਲ ਨਹੀਂ ਸੁਣਦੇ, ਉਲਟਾ ਮੇਰੇ ਨਾਲ ਬਦਤਮੀਜ਼ੀ ਕਰਦੇ ਨੇ। ਹੁਣ ਇੰਨੇ ਛੋਟੇ ਬੱਚੇ ਵੀ ਨਹੀਂ ਕਿ ਇਹਨਾਂ ਨੂੰ ਮੈਂ ਉਂਗਲੀ ਫੜ ਕੇ ਕਮਰੇ ਵਿੱਚ ਬੰਦ ਕਰ ਦਿਆਂ ਜਾਂ ਘਰ ਵਿੱਚ ਬਿਠਾ ਕੇ ਰੱਖਾਂ। ਇਹਨਾਂ ਨੂੰ ਖੁਦ ਸਮਝਣਾ ਚਾਹੀਦਾ ਹੈ। ਜੇ ਨਹੀਂ ਸਮਝਦੇ ਤਾਂ ਮੈਂ ਇਹਨਾਂ ਨਾਲ ਜ਼ਬਰਦਸਤੀ ਵੀ ਨਹੀਂ ਕਰ ਸਕਦੀ, ਕਿਉਂਕਿ ਲੋਕ ਕਹਿਣਗੇ ਕਿ ਮਤਰੇਈ ਮਾਂ ਹੈ ਤੇ ਬੱਚਿਆਂ 'ਤੇ ਅੱਤਿਆਚਾਰ ਕਰਦੀ ਹੈ। ਮੈਂ ਲੋਕਾਂ ਨੂੰ ਖੁਦ ਦੇ ਬਾਰੇ ਵਿੱਚ ਗੱਲਾਂ ਕਰਨ ਦਾ ਮੌਕਾ ਨਹੀਂ ਦਿਆਂਗੀ। ਪਹਿਲਾਂ ਹੀ ਇਹਨਾਂ ਦੇ ਭੀਖ ਮੰਗਣ ਦੇ ਕਰਕੇ ਲੋਕ ਮੈਨੂੰ ਇਸ ਤਰ੍ਹਾਂ ਨਾਲ ਗੱਲਾਂ ਕਰਦੇ ਹਨ। ਮੈਂ ਇਹਨਾਂ ਦੇ ਸਾਰੇ ਖਰਚੇ ਪੂਰੇ ਕਰਦੀ ਹਾਂ, ਹਰ ਚੀਜ਼ ਲਿਆ ਕੇ ਇਹਨਾਂ ਨੂੰ ਦਿੰਦੀ ਹਾਂ, ਪਰ ਇਹ ਮੇਰੀ ਨੱਕ ਕਟਵਾਉਣ 'ਤੇ ਤੁਲੇ ਹੋਏ ਹਨ। ਸਕੂਲ ਤੱਕ ਛੱਡ ਦਿੱਤਾ ਹੈ ਇਹਨਾਂ ਨੇ, ਪਰ ਦੁੱਖ ਤਾਂ ਇਹ ਹੈ ਕਿ ਇਸ ਘਰ ਦੇ ਇਲਾਵਾ ਮੇਰੇ ਕੋਲ ਕੋਈ ਟਿਕਾਣਾ ਨਹੀਂ, ਨਹੀਂ ਤਾਂ ਮੈਂ ਕਦੋਂ ਦੀ ਇਹ ਘਰ ਛੱਡ ਕੇ ਕਿਤੇ ਹੋਰ ਚਲੀ ਜਾਂਦੀ ਤੇ ਬੱਚਿਆਂ ਨੂੰ ਵੀ ਉਹਨਾਂ ਦੇ ਹਾਲ 'ਤੇ ਛੱਡ ਦਿੰਦੀ। ਪਰ ਵਿਜੇ ਮਰਦੇ ਵਕਤ ਇਹਨਾਂ ਦੀ ਜ਼ਿੰਮੇਵਾਰੀ ਮੈਨੂੰ ਦੇ ਗਿਆ ਸੀ। ਉਦੋਂ ਤੋਂ ਹੀ ਮੈਂ ਇਹਨਾਂ ਨੂੰ ਸੰਭਾਲ ਰਹੀ ਹਾਂ। ਮੈਨੂੰ ਲੱਗਦਾ ਹੈ ਕਿ ਜਲਦੀ ਮੈਨੂੰ ਇਹਨਾਂ ਨੂੰ ਇਹਨਾਂ ਦੇ ਹਾਲ 'ਤੇ ਛੱਡ ਕੇ ਚਲੀ ਜਾਣਾ ਪਵੇਗਾ। ਜਿੰਨੀ ਬਦਨਾਮੀ ਇਹ ਬੱਚੇ ਮੇਰੀ ਕਰਵਾ ਰਹੇ ਨੇ, ਇਸ ਤੋਂ ਜ਼ਿਆਦਾ ਮੈਂ ਸਹਿਣ ਨਹੀਂ ਕਰ ਸਕਦੀ।" ਰੋਜ਼ੀ ਆਪਣਾ ਰੋਣਾ-ਧੋਣਾ ਕਰਦੇ ਹੋਏ ਖੁਦ ਨਿਰਦੋਸ਼ ਬਣ ਜਾਂਦੀ ਸੀ ਅਤੇ ਲੋਕ ਉਸਦੇ ਨਾਲ ਹਮਦਰਦੀ ਕਰਦੇ ਤੇ ਬੱਚਿਆਂ ਨੂੰ ਹੀ ਬੁਰਾ ਭਲਾ ਕਹਿੰਦੇ। ਕਹਿੰਦੇ, "ਇੱਕ ਤਾਂ ਮਤਰੇਈ ਮਾਂ ਐਨੀ ਚੰਗੀ ਨਹੀਂ ਹੁੰਦੀ ਕਿ ਪਰਾਏ ਬੱਚਿਆਂ ਨੂੰ ਪਾਲੇ, ਜੇ ਇਹਨਾਂ ਨੂੰ ਮਿਲ ਗਈ ਤਾਂ ਬੱਚਿਆਂ ਨੂੰ ਕਦਰ ਨਹੀਂ ਹੈ।" ਪਰ ਸੱਚਾਈ ਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਸੀ। ਇੱਕ ਦਿਨ ਪ੍ਰੀਤੀ, ਰਮਨ ਤੇ ਰਾਹੁਲ ਤਿੰਨੇ ਮੰਦਰ ਦੇ ਸਾਹਮਣੇ ਭੀਖ ਮੰਗ ਰਹੇ ਸੀ। ਜਦੋਂ ਕੁਝ ਲੋਕ ਉਹਨਾਂ ਦੇ ਕੋਲ ਆਏ ਤੇ ਪ੍ਰੀਤੀ ਦੇ ਨਾਲ ਛੇੜਛਾੜ ਕਰਨ ਲੱਗੇ। ਭੀਖ ਦੇਣ ਦੇ ਬਹਾਨੇ ਗਲਤ ਤਰੀਕੇ ਨਾਲ ਉਸਨੂੰ ਹੱਥ ਲਗਾਉਣ ਲੱਗੇ ਤਾਂ ਪ੍ਰੀਤੀ ਬਹੁਤ ਡਰ ਗਈ, ਉਸਦਾ ਰੰਗ ਉੱਡ ਗਿਆ। ਰਮਨ ਨੇ ਇਹ ਗੱਲ ਸਮਝ ਲਈ ਸੀ। ਉਸਨੇ ਉਹਨਾਂ ਦੀਆਂ ਅੱਖਾਂ ਵਿੱਚ ਬੇਸ਼ਰਮੀ ਦੇਖ ਲਈ ਸੀ। ਉਹ ਜਲਦੀ ਨਾਲ ਪ੍ਰੀਤੀ ਦੇ ਸਾਹਮਣੇ ਖੜ੍ਹਾ ਹੋ ਗਿਆ ਤੇ ਰੌਲਾ ਪਾਉਣ ਲੱਗਿਆ। ਲੋਕ ਉੱਥੇ ਆ ਗਏ ਤੇ ਉਹਨਾਂ ਮੁੰਡਿਆਂ ਨੂੰ ਭਜਾ ਦਿੱਤਾ। ਉਹਨਾਂ ਲੋਕਾਂ ਨੇ ਬੱਚਿਆਂ ਨੂੰ ਵੀ ਘਰੇ ਭੇਜ ਦਿੱਤਾ, ਨਾਲ ਹੀ ਨਾਲ ਡਾਂਟ ਵੀ ਲਗਾਈ ਤੇ ਭੀਖ ਮੰਗਣ ਦੇ ਲਈ ਨਾ ਆਉਣ 'ਤੇ ਪ੍ਰੀਤੀ ਨੂੰ ਤਾਂ ਬਿਲਕੁਲ ਬਾਹਰ ਨਾ ਲੈ ਕੇ ਜਾਣ ਲਈ ਕਿਹਾ।
ਰਮਨ ਤੇ ਰਾਹੁਲ ਡਰੇ ਹੋਏ ਪ੍ਰੀਤੀ ਨੂੰ ਲੈ ਕੇ ਘਰੇ ਆ ਗਏ, ਪਰ ਰੋਜ਼ੀ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਤਿੰਨੇ ਬੱਚਿਆਂ ਨੂੰ ਬਹੁਤ ਮਾਰਿਆ ਤੇ ਕਹਿਣ ਲੱਗੀ, ਭੀਖ ਮੰਗੋਗੇ ਤਾਂ ਹੀ ਗੁਜ਼ਾਰਾ ਹੋਵੇਗਾ, ਇਹ ਘਰ ਵਿੱਚ ਰੋਟੀ ਕਿੱਥੋਂ ਬਣੇਗੀ ਆ? ਤੁਹਾਡੇ ਪਾਪਾ ਕੋਈ ਜਾਇਦਾਦ ਨਹੀਂ ਛੱਡ ਕੇ ਗਏ ਜਿਸ 'ਤੇ ਤੁਸੀਂ ਪਲ ਜਾਓਗੇ। ਰੱਬ ਦਾ ਸ਼ੁਕਰ ਕਰੋ ਕਿ ਤੁਹਾਡੀ ਮਤਰੇਈ ਮਾਂ ਹੋਣ ਦੇ ਬਾਅਦ ਵੀ ਮੈਂ ਤੁਹਾਨੂੰ ਪਾਲ ਰਹੀ ਹਾਂ। ਜੇ ਕੋਈ ਹੋਰ ਹੁੰਦੀ ਤਾਂ ਘਰੋਂ ਕੱਢ ਕੇ ਬਾਹਰ ਕਰ ਦਿੰਦੀ ਆ। ਰੋਜ਼ੀ ਨੇ ਗੁੱਸੇ ਨਾਲ ਉਹਨਾਂ ਨੂੰ ਭਾਵੁਕ ਕਰਕੇ ਵੀ ਬਲੈਕਮੇਲ ਕੀਤਾ ਸੀ। ਉਹ ਕਹਿਣ ਲੱਗੀ, ਮੈਂ ਤੁਹਾਡਾ ਬੁਰਾ ਨਹੀਂ ਚਾਹੁੰਦੀ, ਪਰ ਪੇਟ ਭਰਨ ਦੇ ਲਈ ਮੈਨੂੰ ਤੁਹਾਡੇ ਨਾਲ ਕਠੋਰਤਾ ਕਰਨ 'ਤੇ ਮਜਬੂਰ ਹੋਣਾ ਪੈ ਰਿਹਾ ਹੈ। ਕੀ ਤੁਸੀਂ ਮੰਗ ਕੇ ਲਿਆਓ? ਰਮਨ ਨੇ ਕਿਹਾ, ਜੇ ਇਹੋ ਗੱਲ ਹੈ ਤਾਂ ਆਪਣੇ ਬੱਚਿਆਂ ਨੂੰ ਵੀ ਸਾਡੇ ਨਾਲ ਭੀਖ ਮੰਗਣ ਦੇ ਲਈ ਭੇਜਿਆ ਕਰ। ਮੰਮੀ, ਸਿਰਫ਼ ਅਸੀਂ ਤਿੰਨੇ ਹੀ ਕਿਉਂ ਜਾਈਏ? ਤੇਰੇ ਬੱਚਿਆਂ ਨੂੰ ਵੀ ਤਾਂ ਸਾਡੇ ਨਾਲ ਭੀਖ ਮੰਗਣ ਦੇ ਲਈ ਜਾਣਾ ਚਾਹੀਦਾ ਹੈ। ਘਰ ਵਿੱਚ ਇਹਨਾਂ ਨੂੰ ਸਾਡੇ ਤੋਂ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ ਤੇ ਸਾਨੂੰ ਤਾਂ ਬਸ ਖਾਣ ਨੂੰ ਰੋਟੀ ਹੀ ਮਿਲਦੀ ਹੈ ਜਾਂ ਪੁਰਾਣੇ ਕੱਪੜੇ। ਰਮਨ ਨੇ ਇਹ ਕਿਹਾ ਸੀ ਕਿ ਰੋਜ਼ੀ ਨੂੰ ਬਹੁਤ ਗੁੱਸਾ ਆਇਆ ਤੇ ਰੋਜ਼ੀ ਨੂੰ ਰਮਨ ਨੂੰ ਕੁੱਟਣ ਲੱਗੀ। ਉਸ ਨੂੰ ਇੰਨਾ ਕੁੱਟਿਆ ਕਿ ਰਮਨ ਦਾ ਬੁਰਾ ਹਾਲ ਹੋ ਗਿਆ। ਇਹਨਾਂ ਦੋਨਾਂ ਬੱਚਿਆਂ ਨੂੰ ਬੁਲਾਇਆ ਤੇ ਕਿਹਾ ਕਿ ਇਸ ਦੀਆਂ ਮੈਂ ਹੱਡੀਆਂ ਤੋੜ ਦਿੱਤੀਆਂ ਨੇ, ਹੁਣ ਇਸ ਨੂੰ ਬਾਹਰ ਸੁੱਟ ਦਿਓ ਤੇ ਤੁਸੀਂ ਦੋਨੇ ਇਸ ਨੂੰ ਲੈ ਕੇ ਭੀਖ ਮੰਗ ਕੇ ਲੈ ਕੇ ਆਓ ਤਾਂ ਇਸ ਦਾ ਇਲਾਜ ਹੋਏਗਾ, ਨਹੀਂ ਤਾਂ ਕੋਈ ਇਲਾਜ ਨਹੀਂ ਹੋਏਗਾ। ਜੇ ਤੁਸੀਂ ਢੰਗ ਨਾਲ ਭੀਖ ਨਹੀਂ ਮੰਗੋਗੇ ਤਾਂ ਜ਼ਿਆਦਾ ਪੈਸੇ ਨਹੀਂ ਲੈ ਕੇ ਆਏ ਤਾਂ ਤੁਹਾਡੀ ਵੀ ਇਹੀ ਹਾਲ ਕਰਾਂਗੀ। ਹੁਣ ਨਿਕਲ ਜਾਓ ਇੱਥੋਂ। ਰੋਜ਼ੀ ਨੇ ਕਿਹਾ ਤਾਂ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਕਿ ਦੋਨੇ ਬੱਚੇ ਡਰੇ ਹੋਏ ਇੱਕ ਪਾਸੇ ਖੜ੍ਹੇ ਸੀ, ਆਪਣੇ ਭਰਾ ਦੀ ਇਹੋ ਜਿਹੀ ਹਾਲਤ ਦੇਖ ਰਹੇ ਸੀ। ਤਿੰਨ ਚਾਰ ਦਿਨਾਂ ਤੱਕ ਪ੍ਰੀਤੀ ਤੇ ਰਾਹੁਲ ਰਮਨ ਦੇ ਕੋਲ ਹੀ ਬੈਠੇ ਰਹੇ। ਉਸਦੇ ਜ਼ਖ਼ਮ ਹਜੇ ਭਰੇ ਨਹੀਂ ਸੀ, ਇਸ ਲਈ ਉਹ ਖੁਦ ਚੱਲ ਫਿਰ ਨਹੀਂ ਸਕਦਾ ਸੀ। ਉਹ ਦੋਨੇ ਸਾਰਾ ਦਿਨ ਭੀਖ ਮੰਗਣ ਨਿਕਲ ਜਾਂਦੇ ਤੇ ਸ਼ਾਮ ਤੱਕ ਜੋ ਕੁਝ ਮਿਲਦਾ ਉਹ ਲੈ ਕੇ ਘਰੇ ਵਾਪਸ ਆ ਜਾਂਦੇ। ਫਿਰ ਸਾਰੇ ਮਿਲ ਕੇ ਇੱਕ ਹੀ ਪਲੇਟ ਵਿੱਚ ਰੋਟੀ ਖਾਂਦੇ, ਨਾਲ-ਨਾਲ ਰਮਨ ਦਾ ਖਿਆਲ ਵੀ ਰੱਖਣ ਦੀ ਕੋਸ਼ਿਸ਼ ਕਰਦੇ। ਰਮਨ ਚੁੱਪਚਾਪ ਸਭ ਦੇਖਦਾ ਰਹਿੰਦਾ। ਉਸਦੇ ਦਿਲ ਵਿੱਚ ਇੱਕ ਅੱਗ ਬਲ ਰਹੀ ਸੀ। ਉਹ ਜਾਣਦਾ ਸੀ ਕਿ ਜਿਸਨੇ ਉਹਨਾਂ ਭੈਣ-ਭਰਾਵਾਂ 'ਤੇ ਅੱਤਿਆਚਾਰ ਕੀਤਾ ਹੈ, ਉਸਨੂੰ ਮਾਫ਼ ਨਹੀਂ ਕੀਤਾ ਜਾ ਸਕਦਾ। ਉਹ ਅਕਸਰ ਰਾਤ ਨੂੰ ਚੁੱਪਚਾਪ ਛੱਤ ਵੱਲ ਦੇਖਦਾ ਰਹਿੰਦਾ ਤੇ ਆਪਣੇ ਪਾਪਾ ਨੂੰ ਯਾਦ ਕਰਦਾ ਰਹਿੰਦਾ। ਉਸਦੇ ਦਿਲ ਵਿੱਚ ਇਹ ਸਵਾਲ ਵਾਰ-ਵਾਰ ਆਉਂਦਾ ਸੀ, ਜੇ ਪਾਪਾ ਹੁੰਦੇ ਤਾਂ ਕੀ ਉਹਨਾਂ ਦੇ ਬੱਚੇ ਇਸ ਤਰ੍ਹਾਂ ਦੀ ਜ਼ਿੰਦਗੀ ਸਹਿ ਰਹੇ ਹੁੰਦੇ ਤੇ ਮਾਰ ਖਾ ਰਹੇ ਹੁੰਦੇ? ਇਹ ਸੋਚ ਕੇ ਉਸਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗਦੇ ਸੀ। ਦਿਲ ਵਿੱਚ ਇੱਕ ਅੱਗ ਜਿਹੀ ਮੱਚਣ ਲੱਗਦੀ। ਚੌਥੇ ਦਿਨ ਜਦੋਂ ਪ੍ਰੀਤੀ ਨੇ ਦੇਖਿਆ ਕਿ ਰਮਨ ਦੇ ਜ਼ਖ਼ਮ ਕੁਝ ਠੀਕ ਹੋ ਗਏ ਹਨ ਤਾਂ ਉਸਨੂੰ ਸਹਾਰਾ ਦੇ ਕੇ ਬਰਾਂਡੇ ਵਿੱਚ ਲੈ ਆਈ। ਰਾਹੁਲ ਵੀ ਨਾਲ ਸੀ। ਦੋਨਾਂ ਨੇ ਰਮਨ ਨੂੰ ਮੰਜੇ 'ਤੇ ਬਿਠਾਇਆ ਤੇ ਖੁਦ ਭੀਖ ਮੰਗਣ ਲਈ ਤੁਰ ਪਏ। ਰਮਨ ਨੇ ਉਹਨਾਂ ਦੋਨਾਂ ਨੂੰ ਦਰਵਾਜ਼ੇ ਦੇ ਬਾਹਰ ਜਾਂਦੇ ਹੋਏ ਦੇਖਿਆ ਤਾਂ ਦਿਲ ਹੀ ਦਿਲ ਵਿੱਚ ਕੁਝ ਸੋਚ ਲਿਆ। ਉਹ ਆਪਣੇ ਦਿਲ ਦੀ ਅੱਗ ਬੁਝਾਉਣ ਦਾ ਇਰਾਦਾ ਕਰ ਚੁੱਕਿਆ ਸੀ। ਅੱਜ ਉਹ ਜਾਣਦਾ ਸੀ ਕਿ ਰੋਜ਼ੀ ਨੂੰ ਆਪਣੇ ਅੱਤਿਆਚਾਰਾਂ ਦਾ ਹੁਣ ਬਦਲਾ ਇਸ ਦੁਨੀਆ ਵਿੱਚ ਹੀ ਦੇਣਾ ਪਏਗਾ। ਉਸਨੇ ਫੈਸਲਾ ਕੀਤਾ ਕਿ ਉਹ ਇਹੋ ਜਿਹਾ ਕੰਮ ਕਰੇਗਾ ਜਿਸ ਨਾਲ ਰੋਜ਼ੀ ਹਮੇਸ਼ਾ ਦੇ ਲਈ ਸਬਕ ਸਿੱਖ ਜਾਵੇਗੀ। ਦਿਨ ਢਲਣ ਲੱਗਿਆ ਸੀ। ਸੂਰਜ ਦੀ ਆਖਰੀ ਕਿਰਨ ਹੌਲੀ-ਹੌਲੀ ਅਸਮਾਨ ਦੇ ਪਾਰ ਜਾ ਰਹੀ ਸੀ। ਪ੍ਰੀਤੀ ਤੇ ਰਾਹੁਲ ਸਾਰਾ ਦਿਨ ਭੀਖ ਮੰਗਣ ਦੇ ਬਾਅਦ ਸ਼ਾਮ ਨੂੰ ਵਾਪਸ ਆਏ। ਉਹਨਾਂ ਦੇ ਚਿਹਰੇ 'ਤੇ ਥਕਾਵਟ ਤੇ ਡਰ ਦੋਨੋਂ ਦਿਖਾਈ ਦੇ ਰਹੇ ਸੀ। ਉਹ ਹੌਲੀ-ਹੌਲੀ ਘਰ ਦੇ ਅੰਦਰ ਆਏ ਤਾਂ ਅਚਾਨਕ ਰੁਕ ਗਏ। ਉਹਨਾਂ ਦੀਆਂ ਅੱਖਾਂ ਹੈਰਾਨੀ ਦੇ ਨਾਲ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਰੋਜ਼ੀ ਦੇ ਕਮਰੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਸ਼ਾਇਦ ਕਮਰੇ ਵਿੱਚ ਅੱਗ ਲੱਗੀ ਹੋਈ ਸੀ ਤੇ ਰੋਜ਼ੀ ਕਮਰੇ ਦੇ ਅੰਦਰ ਸੀ। ਵਿਜੇ ਇੱਕ ਸਮੇਂ ਬਹੁਤ ਅਮੀਰ ਆਦਮੀ ਸੀ। ਸ਼ਹਿਰ ਦੇ ਮਸ਼ਹੂਰ ਬਿਜ਼ਨਸਮੈਨ ਲੋਕਾਂ ਵਿੱਚੋਂ ਉਸਦਾ ਨਾਮ ਲਿਆ ਜਾਂਦਾ ਸੀ। ਉਸਦੀ ਜ਼ਿੰਦਗੀ ਬਹੁਤ ਆਰਾਮ ਨਾਲ ਗੁਜ਼ਰ ਰਹੀ ਸੀ। ਨੀਤਾ ਉਸਦੀ ਪਹਿਲੀ ਪਤਨੀ ਸੀ। ਸੁਸ਼ੀਲ ਅਤੇ ਸੰਸਕਾਰੀ ਔਰਤ ਸੀ, ਜਿਸਦੇ ਚਿਹਰੇ 'ਤੇ ਹਮੇਸ਼ਾ ਸਕੂਨ ਅਤੇ ਪਿਆਰ ਦੀ ਝਲਕ ਹੁੰਦੀ ਸੀ। ਦੋਨਾਂ ਦੇ ਤਿੰਨ ਬੱਚੇ ਸੀ, ਪ੍ਰੀਤੀ, ਰਮਨ ਤੇ ਰਾਹੁਲ। ਵਿਜੇ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸਦਾ ਘਰ ਖੁਸ਼ੀਆਂ ਨਾਲ ਭਰਿਆ ਹੋਇਆ ਸੀ, ਪਰ ਕਿਸਮਤ ਨੇ ਜਿਵੇਂ ਉਹਨਾਂ ਦੀਆਂ ਖੁਸ਼ੀਆਂ 'ਤੇ ਦੁੱਖ ਦਾ ਪਰਛਾਵਾਂ ਪਾ ਦਿੱਤਾ ਹੋਵੇ। ਵਿਜੇ ਦੀ ਮੁਲਾਕਾਤ ਰੋਜ਼ੀ ਨਾਲ ਇੱਕ ਬਿਜ਼ਨਸ ਪਾਰਟੀ ਵਿੱਚ ਹੋਈ ਸੀ। ਰੋਜ਼ੀ ਬਹੁਤ ਚਲਾਕ ਤੇ ਸੁੰਦਰ ਔਰਤ ਸੀ, ਜਿਸਨੇ ਗੱਲਾਂ ਹੀ ਗੱਲਾਂ ਵਿੱਚ ਵਿਜੇ ਨੂੰ ਆਪਣੇ ਜਾਲ ਵਿੱਚ ਫਸਾ ਲਿਆ ਸੀ। ਵਿਜੇ ਨੂੰ ਸ਼ੁਰੂਆਤ ਵਿੱਚ ਪਤਾ ਹੀ ਨਹੀਂ ਚੱਲਿਆ ਕਿ ਉਹ ਕਿੱਥੇ ਫਸ ਚੁੱਕਿਆ ਹੈ। ਪਰ ਜਦੋਂ ਤੱਕ ਸਮਝ ਆਈ, ਉਦੋਂ ਤੱਕ ਬਹੁਤ ਦੇਰ ਹੋ ਗਈ ਸੀ, ਕਿਉਂਕਿ ਦੋਨੇ ਉਸ ਸਟੇਜ 'ਤੇ ਪਹੁੰਚ ਚੁੱਕੇ ਸੀ ਕਿ ਉਹ ਚਾਹੁੰਦੇ ਹੋਏ ਵੀ ਵਾਪਸ ਨਹੀਂ ਮੁੜ ਸਕਦੇ ਸੀ। ਨੀਤਾ ਨੇ ਜਦੋਂ ਪਹਿਲੀ ਵਾਰ ਵਿਜੇ ਦੇ ਵਿਵਹਾਰ ਵਿੱਚ ਬਦਲਾਅ ਮਹਿਸੂਸ ਕੀਤਾ ਤਾਂ ਉਸਦੇ ਦਿਲ ਵਿੱਚ ਅਜੀਬ ਜਿਹਾ ਡਰ ਪੈਦਾ ਹੋ ਗਿਆ। ਉਹ ਦਿਨ-ਰਾਤ ਵਿਜੇ ਦੇ ਕੋਲ-ਕੋਲ ਰਹਿਣ ਦੀ ਕੋਸ਼ਿਸ਼ ਕਰਦੀ, ਪਰ ਵਿਜੇ ਹੁਣ ਬਦਲ ਚੁੱਕਿਆ ਸੀ। ਘਰ ਵਿੱਚ ਪਿਆਰ ਹੌਲੀ-ਹੌਲੀ ਘਟਣ ਲੱਗਿਆ। ਬੱਚੇ ਅਕਸਰ ਮਾਂ ਨੂੰ ਰੋਂਦੇ ਹੋਏ ਦੇਖਦੇ ਤਾਂ ਚੁੱਪ ਹੋ ਜਾਂਦੇ। ਇੱਕ ਦਿਨ ਨੀਤਾ ਨੇ ਵਿਜੇ ਨਾਲ ਸਾਫ਼-ਸਾਫ਼ ਗੱਲ ਕੀਤੀ, ਪਰ ਵਿਜੇ ਨੇ ਨੀਤਾ ਦੀ ਇੱਕ ਨਾ ਸੁਣੀ ਤੇ ਕੁਝ ਹੀ ਸਮੇਂ ਦੇ ਬਾਅਦ ਉਸਨੇ ਰੋਜ਼ੀ ਦੇ ਨਾਲ ਚੋਰੀ ਵਿਆਹ ਕਰ ਲਿਆ। ਨੀਤਾ ਇਹ ਖ਼ਬਰ ਸੁਣ ਕੇ ਜਿਵੇਂ ਪੱਥਰ ਦੀ ਮੂਰਤੀ ਬਣ ਗਈ ਸੀ। ਉਸਦੀ ਦੁਨੀਆ ਹਨੇਰੇ ਵਿੱਚ ਹੋ ਗਈ ਸੀ। ਇਹ ਸਦਮਾ ਉਸਨੇ ਆਪਣੇ ਦਿਲ 'ਤੇ ਲਗਾ ਲਿਆ ਤੇ ਇੱਕ ਦਿਨ ਰਾਤ ਨੂੰ ਦਿਲ ਦੇ ਦੌਰੇ ਦੇ ਨਾਲ ਉਸਦੀ ਮੌਤ ਹੋ ਗਈ। ਨੀਤਾ ਦੀ ਮੌਤ ਨੇ ਵਿਜੇ ਨੂੰ ਪਲ ਭਰ ਲਈ ਹਿਲਾ ਦਿੱਤਾ, ਪਰ ਰੋਜ਼ੀ ਦੀ ਸੁੰਦਰਤਾ ਤੇ ਗੱਲਾਂ ਦੇ ਜਾਲ ਵਿੱਚ ਉਹ ਫਸ ਗਿਆ ਸੀ। ਰੋਜ਼ੀ ਦੋ ਬੱਚਿਆਂ ਦੀ ਮਾਂ ਬਣ ਚੁੱਕੀ ਸੀ। ਹੁਣ ਉਹ ਦੋਨੋਂ ਪਤਨੀਆਂ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਵੰਡਿਆ ਹੋਇਆ ਰਹਿਣ ਲੱਗਿਆ ਸੀ। ਰੋਜ਼ੀ ਦੇ ਵੀ ਦੋ ਬੱਚੇ ਹੋਏ ਤੇ ਉਹ ਉਹਨਾਂ ਨੂੰ ਪਿਆਰ ਨਾਲ ਪਾਲਦੀ ਸੀ। ਵਿਜੇ ਦੇ ਲਈ ਉਹ ਸਭ ਕੁਝ ਕਰਦੀ ਸੀ, ਜਿਸ ਨਾਲ ਉਸਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਸਕੇ। ਉਸਨੇ ਵਿਜੇ ਨੂੰ ਪੂਰੀ ਤਰ੍ਹਾਂ ਆਪਣੇ ਵੱਸ ਵਿੱਚ ਕਰ ਲਿਆ ਸੀ। ਵਿਜੇ ਦੇ ਬਿਜ਼ਨਸ ਵਿੱਚ ਹੁਣ ਘਾਟਾ ਪੈਣ ਲੱਗਿਆ, ਪਰ ਉਹ ਇਹ ਗੱਲ ਦੀ ਚਿੰਤਾ ਨਹੀਂ ਕਰਦਾ ਸੀ, ਕਿਉਂਕਿ ਉਸਦੇ ਕੋਲ ਪਹਿਲਾਂ ਹੀ ਬਹੁਤ ਪੈਸਾ ਸੀ।
ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਵਿਜੇ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਹ ਵੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਉਸ ਦੀ ਮੌਤ ਦੇ ਬਾਅਦ ਸਾਰਾ ਬੋਝ ਰੋਜ਼ੀ 'ਤੇ ਆ ਗਿਆ। ਰੋਜ਼ੀ ਨੇ ਤਾਂ ਬਹੁਤ ਰੋਣਾ-ਧੋਣਾ ਕੀਤਾ, ਪਰ ਦਿਲ ਹੀ ਦਿਲ ਵਿੱਚ ਖੁਸ਼ ਸੀ ਕਿ ਹੁਣ ਸਾਰੀ ਜਾਇਦਾਦ ਉਸ ਦੇ ਨਾਮ ਹੋ ਜਾਏਗੀ। ਪ੍ਰੀਤੀ, ਰਮਨ ਤੇ ਰਾਹੁਲ ਹੁਣ ਬਿਲਕੁਲ ਉਸਦੇ ਉੱਤੇ ਨਿਰਭਰ ਸੀ। ਉਹਨਾਂ ਬੱਚਿਆਂ ਤੋਂ ਸਾਰਾ ਕੰਮ ਕਰਵਾਉਂਦੀ ਸੀ। ਘਰ ਦਾ ਝਾੜੂ, ਪੋਚਾ, ਭਾਂਡੇ, ਸਫਾਈਆਂ, ਇੱਥੋਂ ਤੱਕ ਕਿ ਬਾਜ਼ਾਰੋਂ ਸਮਾਨ ਵੀ ਉਹਨਾਂ ਤੋਂ ਹੀ ਮੰਗਵਾਉਂਦੀ ਸੀ। ਉਹਨਾਂ ਦੇ ਕੋਲ ਪਾਉਣ ਦੇ ਲਈ ਕੱਪੜੇ ਵੀ ਨਹੀਂ ਹੁੰਦੇ ਸੀ। ਪਰ ਰੋਜ਼ੀ ਦੇ ਆਪਣੇ ਬੱਚੇ ਐਸ਼ ਤੇ ਆਰਾਮ ਕਰ ਰਹੇ ਸੀ। ਉਹ ਰੋਜ਼ ਸਕੂਲ ਜਾਂਦੇ, ਚੰਗਾ ਖਾਣਾ ਖਾਂਦੇ ਤੇ ਖੇਡਣ ਦੇ ਲਈ ਨਵੀਆਂ-ਨਵੀਆਂ ਚੀਜ਼ਾਂ ਉਹਨਾਂ ਦੇ ਕੋਲ ਹੁੰਦੀਆਂ ਸੀ। ਰੋਜ਼ੀ ਦੇ ਦਿਲ ਵਿੱਚ ਇਹਨਾਂ ਤਿੰਨਾਂ ਬੱਚਿਆਂ ਦੇ ਲਈ ਜ਼ਰਾ ਵੀ ਦਇਆ ਨਹੀਂ ਸੀ। ਉਹ ਉਹਨਾਂ ਨੂੰ ਵਿਜੇ ਦੀ ਪਹਿਲੀ ਪਤਨੀ ਦੀ ਨਿਸ਼ਾਨੀ ਹੀ ਮੰਨਦੀ ਸੀ, ਜਿਸ ਨਾਲ ਉਸਨੂੰ ਬਹੁਤ ਨਫ਼ਰਤ ਸੀ। ਉਹ ਅਕਸਰ ਉਹਨਾਂ ਨੂੰ ਗੁੱਸੇ ਹੁੰਦੀ ਤੇ ਕਹਿੰਦੀ, "ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਜੇ ਤੁਸੀਂ ਨਾ ਹੁੰਦੇ ਤਾਂ ਮੈਂ ਸਕੂਨ ਨਾਲ ਰਹਿੰਦੀ। ਵਿਜੇ ਨੇ ਤਾਂ ਜੇ ਜਾਇਦਾਦ ਵੀ ਤੁਹਾਡੇ ਨਾਮ ਨਾ ਕੀਤੀ ਹੁੰਦੀ ਤਾਂ ਮੈਂ ਕਦੋਂ ਦੀ ਆਜ਼ਾਦ ਹੋ ਗਈ ਹੁੰਦੀ।" ਉਹ ਉਹਨਾਂ ਨੂੰ ਰੋਜ਼ ਭੀਖ ਮੰਗਣ ਦੇ ਲਈ ਕਹਿੰਦੀ, ਉਹਨਾਂ ਦੇ ਪੈਸਿਆਂ ਨਾਲ ਆਪਣੇ ਬੱਚਿਆਂ ਦੀਆਂ ਚੀਜ਼ਾਂ ਖਰੀਦਦੀ ਤੇ ਫਿਰ ਲੋਕਾਂ ਦੇ ਸਾਹਮਣੇ ਚੰਗੀ ਬਣ ਜਾਂਦੀ ਕਿ ਮੈਂ ਤਾਂ ਇਹਨਾਂ ਦੇ ਨਾਲ ਮਾਂ ਵਰਗਾ ਵਿਵਹਾਰ ਕਰਦੀ ਹਾਂ, ਪਰ ਇਹ ਮੇਰੀ ਗੱਲ ਨਹੀਂ ਸੁਣਦੇ। ਇਸ ਤਰ੍ਹਾਂ ਹੀ ਦਿਨ ਗੁਜ਼ਰਦੇ ਰਹੇ। ਪ੍ਰੀਤੀ, ਰਮਨ ਤੇ ਰਾਹੁਲ ਦੇ ਬਚਪਨ ਦੇ ਸੁਪਨੇ ਮੁਰਝਾ ਗਏ। ਉਹਨਾਂ ਦੇ ਦਿਲਾਂ ਵਿੱਚ ਹੁਣ ਸਿਰਫ਼ ਇੱਕ ਇੱਛਾ ਰਹਿ ਗਈ ਸੀ ਕਿ ਕਿਸੇ ਤਰ੍ਹਾਂ ਇਸ ਅੱਤਿਆਚਾਰ ਦਾ ਬਦਲਾ ਲਿਆ ਜਾਵੇ। ਰਮਨ ਹੁਣ ਜਾਣਦਾ ਸੀ ਕਿ ਇੱਕ ਦਿਨ ਉਸਨੂੰ ਸਭ ਕੁਝ ਖ਼ਤਮ ਕਰਨਾ ਹੀ ਪਏਗਾ, ਤਾਂ ਕਿ ਨਾ ਉਹ ਅੱਤਿਆਚਾਰ ਬਾਕੀ ਰਹੇ ਤੇ ਨਾ ਹੀ ਉਹ ਔਰਤ, ਜਿਸਨੇ ਉਹਨਾਂ ਦੇ ਬਚਪਨ ਵਿੱਚੋਂ ਰੌਸ਼ਨੀ ਖੋਹ ਲਈ। ਤਾਂ ਰਮਨ ਨੇ ਬਦਲਾ ਲੈਣ ਤੇ ਰੋਜ਼ੀ ਨੂੰ ਸਬਕ ਸਿਖਾਉਣ ਦਾ ਸੋਚਿਆ। ਉਹ ਆਪਣਾ ਕੰਮ ਪੂਰਾ ਕਰਕੇ ਨਿਕਲਿਆ ਤਾਂ ਉਸੇ ਵਕਤ ਪ੍ਰੀਤੀ ਤੇ ਰਾਹੁਲ ਵੀ ਆ ਗਏ। ਰੋਜ਼ੀ ਦੇ ਕਮਰੇ ਵਿੱਚੋਂ ਧੂੰਆਂ ਨਿਕਲਦਾ ਦੇਖ ਪ੍ਰੀਤੀ ਤੇ ਰਾਹੁਲ ਦੇ ਹੱਥਾਂ ਵਿੱਚੋਂ ਭੀਖ ਵਿੱਚ ਮਿਲੇ ਹੋਏ ਪੈਸੇ ਹੇਠਾਂ ਡਿੱਗ ਗਏ। ਉਹਨਾਂ ਦੇ ਪੈਰ ਜ਼ਮੀਨ ਦੇ ਵਿੱਚ ਧੱਸ ਗਏ। ਉਹ ਡਰ ਦੇ ਮਾਰੇ ਇੱਕ ਦੂਜੇ ਦਾ ਹੱਥ ਫੜ ਕੇ ਪਿੱਛੇ ਹਟ ਗਏ। ਕੁਝ ਹੀ ਦੇਰ ਵਿੱਚ ਸਾਰਾ ਘਰ ਧੂੰਏਂ ਨਾਲ ਭਰ ਗਿਆ। ਰੌਲਾ ਸੁਣ ਕੇ ਮੁਹੱਲੇ ਦੇ ਲੋਕ ਵੀ ਭੱਜਦੇ ਹੋਏ ਆਏ। ਕਿਸੇ ਨੇ ਪਾਣੀ ਦੀਆਂ ਬਾਲਟੀਆਂ ਚੱਕੀਆਂ ਤੇ ਕਿਸੇ ਨੇ ਦਰਵਾਜ਼ਾ ਤੋੜਿਆ। ਅੰਦਰ ਦਾ ਦ੍ਰਿਸ਼ ਦੇਖ ਕੇ ਸਭ ਦੇ ਹੋਸ਼ ਉੱਡ ਗਏ। ਰੋਜ਼ੀ ਦੇ ਕਮਰੇ ਵਿੱਚ ਅੱਗ ਲੱਗ ਗਈ ਸੀ। ਬਿਸਤਰੇ ਤੇ ਪਰਦੇ ਸੜ ਕੇ ਰਾਖ ਹੋ ਚੁੱਕੇ ਸੀ। ਰੋਜ਼ੀ ਜ਼ਮੀਨ 'ਤੇ ਬੇਹੋਸ਼ ਹੋਈ ਪਈ ਸੀ। ਕੁਝ ਔਰਤਾਂ ਨੇ ਉਸਨੂੰ ਖਿੱਚ ਕੇ ਬਾਹਰ ਕੱਢਿਆ ਤੇ ਪਾਣੀ ਦੇ ਛਿੱਟੇ ਮਾਰੇ ਤਾਂ ਉਸਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ, ਪਰ ਚਿਹਰੇ 'ਤੇ ਡਰ ਦੀ ਇੱਕ ਲਹਿਰ ਦੌੜ ਗਈ। ਉਸਦੇ ਬੁੱਲ੍ਹ ਕੰਬ ਰਹੇ ਸੀ ਅਤੇ ਜ਼ੁਬਾਨ ਇੱਕ ਹੀ ਗੱਲ ਸੀ, "ਮੈਂ ਇਹੋ ਜਿਹਾ ਕੀ ਕੀਤਾ ਕਿ ਮੇਰਾ ਇਹ ਹਾਲ ਹੋਇਆ?" ਲੋਕਾਂ ਨੇ ਰੌਲਾ ਪਾਇਆ, ਪਰ ਪ੍ਰੀਤੀ ਤੇ ਰਾਹੁਲ ਚੁੱਪ ਖੜ੍ਹੇ ਸੀ। ਉਹ ਜਾਣਦੇ ਸੀ ਕਿ ਇਹ ਅੱਗ ਆਪਣੇ ਆਪ ਨਹੀਂ ਲੱਗੀ ਸੀ। ਉਹਨਾਂ ਦੇ ਚਿਹਰੇ 'ਤੇ ਦੁੱਖ ਦੇ ਨਾਲ ਇੱਕ ਅਜੀਬ ਜਿਹਾ ਸਕੂਨ ਵੀ ਸੀ, ਕਿਉਂਕਿ ਉਹ ਸਮਝ ਚੁੱਕੇ ਸੀ ਕਿ ਇਹ ਸਭ ਰਮਨ ਦਾ ਕੰਮ ਹੈ। ਕੁਝ ਦੇਰ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ। ਅੱਗ ਬੁਝਾ ਦਿੱਤੀ ਗਈ, ਪਰ ਕਮਰਾ ਬਿਲਕੁਲ ਪੂਰੀ ਤਰ੍ਹਾਂ ਸੜ ਕੇ ਰਾਖ ਹੋ ਗਿਆ ਸੀ। ਹਰ ਚੀਜ਼ ਰਾਖ ਬਣ ਗਈ ਸੀ। ਰਮਨ ਇੱਕ ਪਾਸੇ ਬੈਠਾ ਸਭ ਦੇਖ ਰਿਹਾ ਸੀ। ਉਸ ਦੇ ਚਿਹਰੇ 'ਤੇ ਕੋਈ ਹਾਵ-ਭਾਵ ਨਹੀਂ ਸੀ, ਨਾ ਖੁਸ਼ੀ, ਨਾ ਡਰ, ਬਸ ਇੱਕ ਗਹਿਰੀ ਖਾਮੋਸ਼ੀ ਸੀ, ਜਿਵੇਂ ਸਾਲਾਂ ਤੋਂ ਦਿਲ ਵਿੱਚ ਦੱਬੀ ਅੱਗ ਹੁਣ ਬੁਝ ਗਈ ਹੋਵੇ। ਪ੍ਰੀਤੀ ਨੇ ਉਸ ਕੋਲ ਜਾ ਕੇ ਹੌਲੇ ਜਿਹੇ ਕਿਹਾ, "ਇਹ ਸਭ ਤੂੰ ਕੀਤਾ ਹੈ ਨਾ, ਰਮਨ?" ਰਮਨ ਨੇ ਸਿਰ ਹੇਠਾਂ ਕਰਕੇ ਸਿਰਫ਼ ਇੰਨਾ ਕਿਹਾ, "ਹਾਂ, ਮੈਂ ਕੀਤਾ ਹੈ।" ਕਿਉਂਕਿ ਹੁਣ ਬਸ ਇਹੀ ਇੱਕ ਰਸਤਾ ਸੀ ਰੋਜ਼ੀ ਨੂੰ ਸਬਕ ਸਿਖਾਉਣ ਦਾ। ਰੋਜ਼ੀ ਦੀ ਜਾਨ ਬਚ ਗਈ ਸੀ, ਬਸ ਮਾਮੂਲੀ ਸੜਨ ਦੀਆਂ ਚੋਟਾਂ ਆਈਆਂ ਸੀ। ਪਰ ਹੁਣ ਉਹ ਪਹਿਲਾਂ ਵਰਗੀ ਨਹੀਂ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਹਰ ਵਕਤ ਡਰ ਛਾਇਆ ਰਹਿੰਦਾ ਸੀ। ਉਹ ਅਕਸਰ ਰਾਤ ਨੂੰ ਚੀਕ ਕੇ ਉੱਠ ਪੈਂਦੀ ਤੇ ਕੰਧਾਂ ਨਾਲ ਲੱਗ ਕੇ ਰੋਂਦੀ, "ਮੇਰੇ ਨਾਲ ਇਹ ਕਿਉਂ ਹੋਇਆ?" ਬੱਚੇ ਬਰਾਬਰ ਉਸ ਦਾ ਖ਼ਿਆਲ ਰੱਖ ਰਹੇ ਸੀ। ਪ੍ਰੀਤੀ ਸਭ ਤੋਂ ਜ਼ਿਆਦਾ ਖ਼ਿਆਲ ਰੱਖਦੀ ਸੀ। ਕੁਝ ਦਿਨਾਂ ਬਾਅਦ ਉਸ ਨੇ ਬੱਚਿਆਂ ਨੂੰ ਬੁਲਾਇਆ ਤੇ ਕਿਹਾ, "ਤੁਸੀਂ ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੇ ਨਾਲ ਬਹੁਤ ਗ਼ਲਤ ਕੀਤਾ ਹੈ। ਮੈਂ ਹੁਣ ਤੁਹਾਨੂੰ ਨਹੀਂ ਮਾਰਾਂਗੀ, ਨਾ ਭੀਖ ਮੰਗਣ ਲਈ ਭੇਜਾਂਗੀ। ਮੈਂ ਹੁਣ ਸਮਝ ਗਈ ਹਾਂ।" ਰਮਨ ਚੁੱਪ ਰਿਹਾ। ਪ੍ਰੀਤੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਰਾਹੁਲ ਨੇ ਅੱਗੇ ਹੋ ਕੇ ਆਪਣਾ ਛੋਟਾ ਜਿਹਾ ਹੱਥ ਅੱਗੇ ਰੱਖਿਆ ਤੇ ਕਹਿੰਦਾ, "ਮਾਂ, ਅਸੀਂ ਤੇਰੇ ਤੋਂ ਕੋਈ ਬਦਲਾ ਨਹੀਂ ਚਾਹੁੰਦੇ। ਬਸ ਸਾਨੂੰ ਭੀਖ ਮੰਗਣ ਲਈ ਨਾ ਭੇਜਿਆ ਕਰ। ਜੇ ਭੇਜਣਾ ਵੀ ਹੈ ਤਾਂ ਸਾਨੂੰ ਭੇਜ ਦੇਣਾ, ਪਰ ਪ੍ਰੀਤੀ ਦੀਦੀ ਨੂੰ ਨਾ ਭੇਜਣਾ। ਪ੍ਰੀਤੀ ਦੀਦੀ ਨੂੰ ਲੋਕ ਗੰਦੀਆਂ ਨਜ਼ਰਾਂ ਨਾਲ ਦੇਖਦੇ ਨੇ।" ਰੋਜ਼ੀ ਦੇ ਦਿਲ ਵਿੱਚ ਇਹ ਗੱਲ ਤੀਰ ਦੀ ਤਰ੍ਹਾਂ ਲੱਗ ਗਈ। ਉਹ ਬੱਚਿਆਂ ਨੂੰ ਦੇਖਦੀ ਰਹੀ ਤੇ ਫਿਰ ਸਿਰ ਹੇਠਾਂ ਕਰ ਲਿਆ। ਉਹ ਦਿਨ ਉਸ ਦੇ ਲਈ ਇੱਕ ਨਵਾਂ ਸਵੇਰਾ ਲੈ ਕੇ ਆਇਆ ਸੀ। ਉਹ ਹੁਣ ਸਵੇਰੇ ਬੱਚਿਆਂ ਦੇ ਲਈ ਨਾਸ਼ਤਾ ਤਿਆਰ ਕਰਦੀ, ਉਹਨਾਂ ਦੇ ਕੱਪੜੇ ਧੋਂਦੀ ਤੇ ਉਹਨਾਂ ਨੂੰ ਪੜ੍ਹਨ ਦੇ ਲਈ ਵੀ ਭੇਜਦੀ। ਰਮਨ ਦੇ ਜ਼ਖ਼ਮ ਬਿਲਕੁਲ ਭਰ ਗਏ ਸੀ। ਉਸ ਦੇ ਚਿਹਰੇ 'ਤੇ ਹੁਣ ਇੱਕ ਮਜ਼ਬੂਤੀ ਸੀ। ਪ੍ਰੀਤੀ ਤੇ ਰਾਹੁਲ ਵੀ ਹੁਣ ਖੁਸ਼ ਨਜ਼ਰ ਆਉਂਦੇ ਸੀ। ਉਹ ਸ਼ਾਮ ਦੇ ਵਕਤ ਵਿਹੜੇ ਵਿੱਚ ਬੈਠ ਕੇ ਕਹਾਣੀਆਂ ਸੁਣਾਉਂਦੇ, ਹੱਸਦੇ ਤੇ ਕਦੇ-ਕਦੇ ਰੱਬ ਵੱਲ ਦੇਖ ਕੇ ਆਪਣੇ ਪਾਪਾ ਤੇ ਮੰਮੀ ਨੂੰ ਯਾਦ ਕਰਦੇ। ਰੋਜ਼ੀ ਉਹਨਾਂ ਨੂੰ ਸਭ ਨੂੰ ਦੇਖਦੀ ਤਾਂ ਦਿਲ ਹੀ ਦਿਲ ਵਿੱਚ ਕਹਿੰਦੀ, "ਹੇ ਪਰਮਾਤਮਾ, ਮੈਨੂੰ ਮਾਫ਼ ਕਰ ਦੇ। ਮੈਂ ਇਹਨਾਂ ਬੱਚਿਆਂ ਦੇ ਨਾਲ ਬਹੁਤ ਬੁਰਾ ਕੀਤਾ। ਮੈਂ ਹੁਣ ਇਹਨਾਂ ਦੀ ਮਾਂ ਬਣ ਕੇ ਰਹਾਂਗੀ।" ਇੱਕ ਦਿਨ ਰਮਨ ਸਕੂਲ ਤੋਂ ਵਾਪਸ ਆ ਰਿਹਾ ਸੀ ਤਾਂ ਉਸ ਨੇ ਦੇਖਿਆ ਕਿ ਕੁਝ ਬੱਚੇ ਇੱਕ ਔਰਤ ਦੇ ਹੱਥੋਂ ਭੀਖ ਵਾਲੇ ਪੈਸੇ ਖੋਹ ਕੇ ਭੱਜੇ ਹਨ। ਇਹ ਦੇਖ ਕੇ ਉਹ ਰੁਕ ਗਿਆ। ਉਹਨਾਂ ਬੱਚਿਆਂ ਨੂੰ ਆਵਾਜ਼ ਦਿੱਤੀ। ਫਿਰ ਉਹਨਾਂ ਦੇ ਕੋਲ ਜਾ ਕੇ ਪਿਆਰ ਨਾਲ ਕਿਹਾ, "ਪੈਸੇ ਕਿਸੇ ਦੀ ਇੱਜ਼ਤ ਤੋਂ ਜ਼ਿਆਦਾ ਕੀਮਤੀ ਨਹੀਂ ਹੁੰਦੇ। ਇਹਨਾਂ ਨੂੰ ਵਾਪਸ ਕਰ ਦਿਓ।" ਰਮਨ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਸਕੂਨ ਆਇਆ। ਉਹ ਜਾਣਦਾ ਸੀ ਕਿ ਉਸਨੇ ਜੋ ਕੀਤਾ, ਉਹ ਗ਼ਲਤ ਨਹੀਂ ਸੀ। ਉਸਨੇ ਇੱਕ ਅੱਤਿਆਚਾਰ ਨੂੰ ਖ਼ਤਮ ਕੀਤਾ ਸੀ ਤੇ ਹੁਣ ਉਸਦੇ ਦਿਲ ਵਿੱਚ ਨਫ਼ਰਤ ਦੀ ਜਗ੍ਹਾ ਪਿਆਰ ਆ ਗਿਆ ਸੀ। ਘਰ ਵਾਪਸ ਆ ਗਿਆ। ਮੰਜੇ 'ਤੇ ਬੈਠਾ ਤਾਂ ਪ੍ਰੀਤੀ ਤੇ ਰਾਹੁਲ ਵੀ ਆ ਗਏ। ਤਿੰਨਾਂ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਸੀ। ਰੋਜ਼ੀ ਨੇ ਉਹਨਾਂ ਦੇ ਸਾਹਮਣੇ ਖਾਣਾ ਰੱਖਿਆ ਤੇ ਹੌਲੇ ਜਿਹੇ ਕਿਹਾ ਕਿ ਹੁਣ ਤੁਸੀਂ ਮੇਰੇ ਬੱਚੇ ਹੋ, ਤੁਹਾਨੂੰ ਕੋਈ ਦੁੱਖ ਨਹੀਂ ਹੋਏਗਾ। ਰਮਨ ਨੇ ਪਹਿਲੀ ਵਾਰ ਉਸਨੂੰ ਮਾਂ ਕਹਿ ਕੇ ਬੁਲਾਇਆ ਸੀ। ਰੋਜ਼ੀ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਹ ਰੋਂਦੀ ਰਹੀ ਤੇ ਕਹਿੰਦੀ ਰਹੀ, "ਕਾਸ਼ ਮੈਂ ਇਹ ਗੱਲ ਪਹਿਲਾਂ ਸਮਝ ਲੈਂਦੀ ਤਾਂ ਸ਼ਾਇਦ ਇੰਨਾ ਸਭ ਨਾ ਹੁੰਦਾ।" ਦਿਨ ਢਲ ਗਿਆ ਸੀ, ਸ਼ਾਮ ਹੋਣ ਵਾਲੀ ਸੀ।
ਰਮਨ ਨੇ ਅਸਮਾਨ ਵੱਲ ਦੇਖਿਆ ਤੇ ਦਿਲ ਹੀ ਦਿਲ ਵਿੱਚ ਕਿਹਾ ਕਿ ਹੁਣ ਸਭ ਠੀਕ ਹੈ, ਹੁਣ ਕੋਈ ਨਹੀਂ ਰੋਏਗਾ। ਵਿਜੇ ਤੇ ਨੀਤਾ ਦੀ ਆਤਮਾ ਜਿੱਥੇ ਕਿਤੇ ਵੀ ਹੋਏਗੀ, ਖੁਸ਼ ਹੋਏਗੀ, ਕਿਉਂਕਿ ਉਹਨਾਂ ਦੇ ਬੱਚੇ ਇਕੱਲੇ ਨਹੀਂ ਹਨ। ਇਸ ਤਰ੍ਹਾਂ ਇੱਕ ਚੱਲਦੀ ਹੋਈ ਕਹਾਣੀ ਆਪਣੇ ਅੰਤ ਤੱਕ ਪਹੁੰਚੀ। ਉਹ ਕਹਾਣੀ ਜੋ ਅੱਤਿਆਚਾਰ ਤੇ ਦਰਦ ਤੋਂ ਸ਼ੁਰੂ ਹੋਈ ਸੀ, ਅੰਤ ਵਿੱਚ ਪਿਆਰ ਤੇ ਮਾਫ਼ੀ ਤੇ ਖਤਮ ਹੋ ਗਈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।